ਨਮਸਕਾਰ ਆਚਾਰਿਆ ਜੀ, ਸਾਰੀ ਗੱਲ ਦਾ ਨਿਚੋੜ ਇਹੀ ਲੱਗਦਾ ਹੈ ਕਿ ਆਪਣੇ ਆਪ ਨੂੰ ਹਠੀ ਕਿਵੇਂ ਬਣਾਈਏ, ਜਿੱਦੀ ਕਿਵੇਂ ਬਣਾਈਏ, ਕਿਉਂਕਿ ਅਸੀਂ ਉੱਥੇ ਹੀ ਹਾਰ ਜਾਂਦੇ ਹਾਂ।
ਉਸ ਜਿੱਦ ਨੂੰ ਪਿਆਰ ਵੀ ਕਹਿੰਦੇ ਹਨ। ਜਿਵੇਂ ਆਮ ਤੌਰ ਤੇ ਵੀ ਇਹ ਬਿਲਕੁਲ ਜ਼ਮੀਨੀ ਉਦਾਹਰਣ ਹੈ, ਜਿਵੇਂ ਕਿ ਲੋਕ ਖੜ੍ਹੇ ਹਨ, ਬਹੁਤ ਸਾਰੇ ਨੌਜਵਾਨ ਹਨ, ਇਹ ਭਾਵੇਂ ਅਜੇ ਇਕੱਲੇ ਹੋਣ, ਇਹਨਾਂ ਕੋਲ ਕੋਈ ਸਾਥੀ ਨਾ ਹੋਵੇ, ਤਾਂ ਵੀ ਇਹ ਮੌਜ ਵਿੱਚ ਘੁੰਮਦੇ ਫਿਰਦੇ ਰਹਿੰਦੇ ਹਨ। ਪਰ ਜਦੋਂ ਇਹ ਕਿਸੇ ਅਜਿਹੀ ਥਾਂ ਪਹੁੰਚ ਜਾਂਦੇ ਹਨ ਜਿੱਥੇ ਸਾਰੇ ਜੋੜਿਆਂ ਵਾਲੇ ਹੋਣ, ਤਾਂ ਇਹਨਾਂ ਨੂੰ ਅੰਦਰੋਂ ਚੁਭਨ ਹੁੰਦੀ ਹੈ ਕਿ ਮੈਂ ਅਜਿਹਾ ਕਿਉਂ ਹਾਂ। ਨਹੀਂ ਚਾਹੀਦਾ ਕਿ ਚੁਭਨ ਹੋਵੇ, ਪਰ ਫਿਰ ਵੀ ਹੁੰਦੀ ਹੈ, ਮੇਰੇ ਨਾਲ ਕੌਣ ਹੈ, ਮੇਰੇ ਨਾਲ ਕੌਣ ਹੈ। ਇਸੇ ਤਰ੍ਹਾਂ ਪ੍ਰੇਮ ਥੋੜ੍ਹਾ ਔਖੀ ਗੱਲ ਹੁੰਦੀ ਹੈ। ਅਸੀਂ ਆਪਣੇ ਆਪ ਨੂੰ ਹਮੇਸ਼ਾ ਇਹ ਦਲੀਲ ਦਿੰਦੇ ਰਹਿੰਦੇ ਹਾਂ ਕਿ ਜੇ ਮੇਰੀ ਜ਼ਿੰਦਗੀ ਵਿੱਚ ਪ੍ਰੇਮ ਨਹੀਂ ਹੈ ਤਾਂ ਇਸ ਕਰਕੇ ਨਹੀਂ ਕਿ ਮੈਂ ਨਹੀਂ ਚਾਹਿਆ, ਸਗੋਂ ਇਸ ਕਰਕੇ ਕਿ ਪ੍ਰੇਮ ਔਖਾ ਹੁੰਦਾ ਹੈ। ਸੰਗਤ ਉਹਨਾਂ ਦੀ ਕਰੋ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਪ੍ਰੇਮ ਹੋਵੇ। ਉਹ ਤੁਹਾਡੇ ਸਭ ਬਹਾਨਿਆਂ ਨੂੰ ਖਤਮ ਕਰ ਦੇਣਗੇ। ਤੁਸੀਂ ਉਹਨਾਂ ਦੇ ਸਾਹਮਣੇ ਕਿਵੇਂ ਦਲੀਲ ਦਿਆਂਗੇ ਕਿ ਪ੍ਰੇਮ ਔਖੀ ਗੱਲ ਸੀ, ਇਸ ਲਈ ਮੈਂ ਇਨਕਾਰ ਕਰ ਦਿੱਤਾ? ਤੁਸੀਂ ਵੇਖੋ, ਉਹਨਾਂ ਦੀ ਜ਼ਿੰਦਗੀ ਵਿੱਚ ਹਰ ਪਾਸੇ ਪ੍ਰੇਮ ਹੀ ਪ੍ਰੇਮ ਹੈ। ਪ੍ਰੇਮ ਦਾ ਮਤਲਬ ਇਹ ਨਹੀਂ ਕਿ ਕੋਈ ਜੋੜੀਦਾਰ ਨਾਲ ਲੈ ਕੇ ਘੁੰਮੋ। ਹੁਣ ਮੈਂ ਕੁਝ ਉੱਚੀ ਗੱਲ ਕਰ ਰਿਹਾ ਹਾਂ, ਉਚਲੇ ਦਰਜੇ ਦੇ ਪ੍ਰੇਮ ਦੀ ਗੱਲ ਕਰ ਰਿਹਾ ਹਾਂ। ਨਹੀਂ ਤਾਂ ਆਸਾਨ ਬਣ ਜਾਂਦਾ ਹੈ। ਤੁਸੀਂ ਆਪਣੇ ਆਲੇ ਦੁਆਲੇ ਉਹਨਾਂ ਲੋਕਾਂ ਦਾ ਗਿਰੋਹ ਇਕੱਠਾ ਕਰ ਲੈਂਦੇ ਹੋ ਜੋ ਸਾਰੇ ਬਿਨਾਂ ਪ੍ਰੇਮ ਵਾਲੇ ਹਨ। ਫਿਰ ਤੁਹਾਨੂੰ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਪ੍ਰੇਮ ਮੁਸ਼ਕਿਲ ਜਾਂ ਨਾਮੁਮਕਿਨ ਹੈ। ਕਿਉਂ? ਕਿਉਂਕਿ ਮੇਰੇ ਕੋਲ ਸੌ ਉਦਾਹਰਨਾਂ ਹਨ। ਵੇਖੋ, ਇਹ ਸੌ ਲੋਕ ਖੜ੍ਹੇ ਹਨ, ਇਹੀ ਮੇਰਾ ਸਮਾਜਿਕ ਚੱਕਰ ਬਣ ਗਿਆ ਅਤੇ ਇਹਨਾਂ ਸੌ ਲੋਕਾਂ ਵਿੱਚ ਮੈਨੂੰ ਕਿਸੇ ਵਿੱਚ ਵੀ ਉਹ ਲਾਲਸਾ, ਉਹ ਪ੍ਰੇਮ ਨਜ਼ਰ ਨਹੀਂ ਆਉਂਦਾ। ਇਸ ਤੋਂ ਕੀ ਸਾਬਤ ਹੁੰਦਾ? ਕੀ ਇਹ ਸਾਬਤ ਹੁੰਦਾ ਕਿ ਪ੍ਰੇਮ ਹੋ ਹੀ ਨਹੀਂ ਸਕਦਾ? ਜੀ ਨਹੀਂ। ਇਸ ਤੋਂ ਕੇਵਲ ਇਹੀ ਪਤਾ ਲੱਗਦਾ ਹੈ ਕਿ ਤੁਸੀਂ ਗਲਤ ਟੋਲੀਆਂ ਵਿੱਚ ਰਹਿ ਰਹੇ ਹੋ। ਇਸ ਲਈ ਸੰਗਤ ਬਹੁਤ ਵੱਡੀ ਚੀਜ਼ ਹੁੰਦੀ ਹੈ। ਇੱਕ ਦਾ ਸੱਚ ਸੌ ਦੇ ਝੂਠ ਨੂੰ ਹਰਾ ਸਕਦਾ ਹੈ। ਉਸ ਇੱਕ ਦੀ ਖੋਜ ਕਰੋ, ਉਸ ਦੀ ਹੀ ਸੰਗਤੀ ਕਰੋ ਅਤੇ ਉਹ ਸੌ ਲੋਕ ਉਸ ਇੱਕ ਤੋਂ ਡਰ ਜਾਣਗੇ, ਕਿਉਂਕਿ ਇੱਕ ਕਰੋੜ ਲੋਕਾਂ ਦੇ ਝੂਠ ਨੂੰ ਵੀ ਇੱਕ ਮਨੁੱਖ ਦਾ ਸੱਚ ਹਰਾ ਸਕਦਾ ਹੈ।